ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਆਸ਼ਾ ਸਾਕੀ ਜੀ ਨੇ। ਰਜੀਵ ਤੇ ਉਹਦੀ ਪਤਨੀ ਸੁਨੀਤਾ ਦਿੱਲੀ ਤੋਂ ਸੁਨਾਮ ਆਉਂਦੇ ਨੇ ਰਜੀਵ ਦੀ ਭੈਣ ਨੂੰ ਮਿਲਣ। ਦੋ ਦਿਨ ਰਹਿਣ ਤੋਂ ਬਾਅਦ ਜਿਸ ਦਿਨ ਉਹਨਾਂ ਨੇ ਵਾਪਸ ਦਿੱਲੀ ਜਾਣਾ ਹੁੰਦਾ ਤਾਂ ਰਜੀਵ ਦੀ ਭੈਣ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਭਾਬੀ, ਆਪਣੇ ਇੱਥੇ ਸੁਨਾਮ ਨਾ ਇੱਕ ਸਿੱਧ ਪੁਰਸ਼ ਆਏ ਹੋਏ ਨੇ, ਮੋਨੀ ਬਾਬਾ ਜੀ ਨੇ, ਵੀ ਤੁਸੀਂ ਉਹਨਾਂ ਦੇ ਦਰਸ਼ਨ ਜ਼ਰੂਰ ਕਰਕੇ ਆਇਓ, ਵੀ ਉੱਥੇ ਬਹੁਤ ਇਕੱਠ ਹੁੰਦਾ, ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਆ, ਵੀ ਬਹੁਤ ਕਰਨੀ ਵਾਲੇ ਸੰਤ ਨੇ ਉਹ। ਰਜੀਵ ਆ ਜਿਹੜਾ ਉਹ ਭਗਵੇਂ ਚੋਲੇ ਵਾਲਿਆਂ ਨੂੰ ਨਫ਼ਰਤ ਕਰਦਾ ਸੀ। ਉਹਨੂੰ ਪਤਾ ਸੀ ਕਿ ਇਹ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਸਾਧਾਂ ਦੇ ਨਾਮ ਤੇ, ਸੰਤਾਂ ਦੇ ਨਾਮ ਤੇ ਲੁੱਟ ਕਰਦੇ ਹੈਗੇ। ਪਰ ਸੁਨੀਤਾ ਨੇ ਆਪਣੇ ਪਤੀ ਨੂੰ ਮਨਾ ਲਿਆ, ਪਰ ਉਹ ਇਸ ਸ਼ਰਤ ਤੇ ਮੰਨਿਆ ਕਿ ਮੈਂ ਤੁਹਾਨੂੰ ਲੈ ਤਾਂ ਚੱਲਦਾਗਾ, ਪਰ ਮੈਂ ਅੰਦਰ ਨਹੀਂ ਜਾਣਾ। ਤੇ ਰਜੀਵ ਦੀ ਭੈਣ ਕਹਿੰਦੀ ਕਿ ਉੱਥੇ ਕੋਈ ਡੇਰਾ ਨਹੀਂ ਬਣਿਆ ਹੋਇਆ, ਉੱਥੇ ਸਿਰਫ ਇੱਕ ਕੁਟੀਆ ਬਣੀ ਹੋਈ ਆ ਤੇ ਉੱਥੇ ਬਹੁਤ ਸਾਰੀ ਸੰਗਤ ਜੁੜੀ ਹੁੰਦੀ ਆ। ਜ਼ਿਆਦਾ ਜਦੋਂ ਦੋਨੋਂ ਨਣਦ ਭਰਜਾਈ ਜ਼ੋਰ ਪਾਉਣ ਲੱਗੀਆਂ ਤਾਂ ਰਜੀਵ ਮੰਨ ਗਿਆ। ਉਹਨਾਂ ਨੇ ਸਮਾਨ ਆ ਜਿਹੜਾ ਆਪਣਾ ਪੈਕ ਕਰ ਲਿਆ ਸੀ, ਕਿਉਂਕਿ ਉਹਨਾਂ ਨੇ ਸੁਨਾਮ ਤੋਂ ਹੀ ਦਿੱਲੀ ਨੂੰ ਨਿਕਲ ਜਾਣਾ ਸੀ। ਤੇ ਫਿਰ ਰਜੀਵ ਦੀ ਭੈਣ ਕਹਿੰਦੀ ਵੀ ਚਲੋ ਮੈਂ ਵੀ ਤੁਹਾਡੇ ਨਾਲ ਚੱਲਦੀ ਆ, ਵੀ ਤੁਸੀਂ ਵਾਪਸ ਆਉਂਦੇ ਮੈਨੂੰ ਛੱਡ ਕੇ ਸਿੱਧੇ ਦਿੱਲੀ ਨੂੰ ਚਲੇ ਜਾਇਓ। ਚਲੋ ਉਹ ਸੁਨਾਮ ਜਾਂਦੇ ਆ। ਰਜੀਵ ਆ ਜਿਹੜਾ ਉਹ ਗੱਡੀ ਦੇ ਵਿੱਚ ਹੀ ਬੈਠਾ ਰਹਿੰਦਾ ਤੇ ਉਹ ਦੋਨੋਂ ਨਣਦ ਭਰਜਾਈ ਅੰਦਰ ਜਾਂਦੀਆਂ ਨੇ। ਸੁਨੀਤਾ ਵੇਖਦੀ ਆ ਕਿ ਜਿਹੜੇ ਉਹ ਸੰਤ ਸੀਗੇ, ਬਾਬਾ ਸੀ, ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਵੱਡੇ ਵੱਡੇ ਵਾਲ ਸੀ ਤੇ ਉਹਨਾਂ ਦਾ ਸਾਰਾ ਚਿਹਰਾ ਸੀ ਜਿਹੜਾ ਉਹਨਾਂ ਵਾਲਾਂ ਦੇ ਵਿੱਚ ਲੁਕਿਆ ਹੋਇਆ ਸੀ। ਸੰਗਤ ਇੱਕ ਪਾਸੇ ਬੈਠੀ ਸੀ ਤੇ ਉਹ ਇੱਕ ਪਾਸੇ ਨੂੰ ਮੂੰਹ ਕਰਕੇ ਬੈਠੇ ਹੋਏ ਸੀ। ਪਹਿਲਾਂ ਸੁਨੀਤਾ ਦੀ ਨਣਦ ਮੱਥਾ ਟੇਕਦੀ ਆ ਤੇ ਉਸ ਤੋਂ ਬਾਅਦ ਸੁਨੀਤਾ ਜਦੋਂ ਝੁੱਕ ਕੇ ਮੱਥਾ ਟੇਕ ਕੇ ਉੱਪਰ ਨੂੰ ਵੇਖਦੀ ਆ ਤਾਂ ਉਹਦੀ ਨਿਗਾਹ ਉਹ ਬਾਬਾ ਸਿੱਧ ਤੇ ਪੈਂਦੀ ਆ ਤੇ ਉਹ ਉਸ ਬਾਬੇ ਦਾ ਚਿਹਰਾ ਵੇਖ ਕੇ ਹੈਰਾਨ ਰਹਿ ਜਾਂਦੀ ਆ। ਉਹਦੀਆਂ ਅੱਖਾਂ ਜਦੋਂ ਵੇਖਦੀ ਹੈਗੀ ਤੇ ਉਹਦੇ ਯਾਦ ਆ ਜਾਂਦਾ ਵੀ ਇਹ ਸਿੱਧ ਬਾਬਾ ਜਿਹੜਾ ਇਹ ਕਿਤੇ ਦੇਖਿਆ ਲੱਗਦਾ, ਪਰ ਉਹ ਕੁਛ ਨਹੀਂ ਬੋਲਦੀ। ਉਹ ਬਾਬਾ ਵੀ ਉਹਦੇ ਵੱਲ ਵੇਖਦਾ ਤੇ ਉਹ ਵੀ ਉਹਦੇ ਵੱਲ ਵੇਖਦੀ ਆ ਤੇ ਵੇਖ ਕੇ ਉੱਥੋਂ ਫਟਾਫਟ ਆਪਣੀ ਨਣਦ ਨੂੰ ਕਹਿੰਦੀ ਆ ਕਿ ਚੱਲ ਚੱਲੀਏ। ਉਹਦੀ ਨਣਦ ਕਹਿੰਦੀ ਵੀ ਆਪਾਂ ਦਸ ਮਿੰਟ ਬਹਿਣੇ ਆ ਇੱਥੇ, ਬਾਬੇ ਦੀ ਹਾਜ਼ਰੀ ਭਰਦੇ ਆ। ਉਹ ਕਹਿੰਦੀ ਵੀ ਨਹੀਂ, ਅਸੀਂ ਜਾਣਾਗਾ, ਅਸੀਂ ਲੇਟ ਹੋ ਜਾਂਗੇ। ਚਲ ਉਹ ਦੋਨੋਂ ਨਣਦ ਭਰਜਾਈ ਆ ਜਾਂਦੀਆਂ ਨੇ ਤੇ ਆ ਕੇ ਫਟਾਫਟ ਸੁਨੀਤਾ ਗੱਡੀ 'ਚ ਬਹਿ ਜਾਂਦੀ ਆ। ਗੱਡੀ 'ਚ ਆ ਕੇ ਉਹ ਬਿਲਕੁਲ ਚੁੱਪ ਸ਼ਾਂਤ ਹੋ ਜਾਂਦੀ ਆ ਤੇ ਉਹਦੇ ਘਰ ਵਾਲਾ ਰਜੀਵ ਉਹਨੂੰ ਪੁੱਛਦਾ ਕਿ ਬੜੀ ਛੇਤੀ ਤੁਸੀਂ ਬਾਬੇ ਦੇ ਦਰਸ਼ਨ ਕਰਕੇ ਆ ਗਈਆਂ, ਵੀ ਤੂੰ ਕੋਈ ਸੁੱਖਾਂ ਨਹੀਂ ਸੁੱਖਣੀਆਂ ਸੀ ਬਾਬੇ ਦੀਆਂ? ਤੇ ਉਹ ਸ਼ਾਂਤ ਰਹਿੰਦੀ ਆ। ਤਾਂ ਰਜੀਵ ਦੀ ਭੈਣ ਕਹਿੰਦੀ ਵੀ ਭਾਬੀ ਨੂੰ ਪਤਾ ਨਹੀਂ ਕੀ ਹੋਇਆ, ਵੀ ਜਿਉਂ ਹੀ ਇਹਨੇ ਸਿੱਧ ਬਾਬੇ ਦੇ ਦਰਸ਼ਨ ਕੀਤੇ ਹਨਾ, ਇਹ ਤਾਂ ਫਟਾਫਟ ਉੱਥੋਂ ਚੱਲ ਪਈ। ਤੇ ਉਹ ਸੁਨੀਤਾ ਸੋਚਦੀ ਆ ਵੀ ਜੇ ਮੈਂ ਆਪਦੇ ਘਰ ਵਾਲੇ ਨੂੰ ਇਹ ਗੱਲ ਕਹੀ ਵੀ ਉਹ ਬਾਬਾ ਜਿਹੜਾ ਮੈਂ ਕਿਤੇ ਵੇਖਿਆ ਲੱਗਦਾ, ਕਿਉਂਕਿ ਸੁਨੀਤਾ ਦੀ ਅਕਸਰ ਇਹ ਗੱਲ ਹੁੰਦੀ ਸੀ ਵੀ ਜਦੋਂ ਉਹ ਕਿਸੇ ਨੂੰ ਵੇਖਦੀ ਤਾਂ ਉਹਨੂੰ ਜੇ ਆਪਣੇ ਘਰ ਵਾਲੇ ਕੋਲੇ ਗੱਲ ਕਰਦੀ ਵੀ ਇਹ ਬੰਦਾ ਜਾਂ ਇਹ ਕੋਈ ਮੈਂ ਕਿਤੇ ਵੇਖਿਆ ਹੈ, ਤਾਂ ਉਹਦੇ ਘਰ ਵਾਲਾ ਮਜ਼ਾਕ ਦੇ ਵਿੱਚ ਕਹਿ ਦਿੰਦਾ ਸੀ ਵੀ ਹਾਂ, ਇੱਕ ਗਧੇ ਦੀ ਸ਼ਕਲ ਇੱਕ ਗਧੇ ਨਾਲ ਮਿਲਦੀ ਆ ਜਾਂ ਇੱਕ ਕੁੱਤੇ ਦੀ ਸ਼ਕਲ ਦੂਜੇ ਕੁੱਤੇ ਨਾਲ ਅਕਸਰ ਮਿਲਦੀ ਹੁੰਦੀ ਆ, ਤੇ ਉਹ ਚੌੜ 'ਚ ਪਾ ਲੈਂਦਾ ਸੀ ਗੱਲ। ਇਸ ਕਰਕੇ ਸੁਨੀਤਾ ਚੁੱਪ ਰਹਿੰਦੀ ਆ ਤੇ ਉਹ ਸਾਰੇ ਰਸਤੇ ਸੋਚਦੀ ਆਉਂਦੀ ਆ। ਆਪਣੀ ਨਣਦ ਨੂੰ ਉਹਦੇ ਘਰੇ ਛੱਡ ਕੇ ਜਦੋਂ ਉਹ ਦਿੱਲੀ ਨੂੰ ਜਾਂਦੇ ਆ, ਤਾਂ ਰਜੀਵ ਉਹਨੂੰ ਪੁੱਛਦਾ ਕਿ ਸੁਨੀਤਾ, ਕੀ ਗੱਲ ਹੋ ਗਈ ਵੀ ਜਦੋਂ ਦੀ ਤੂੰ ਹਨਾ ਉੱਥੋਂ ਆਈ ਆਂ ਕੁਟੀਆ ਚੋਂ, ਵੀ ਤੂੰ ਬਿਲਕੁਲ ਚੁੱਪ ਆ, ਵੀ ਕੀ ਗੱਲ ਆ? ਸੁਨੀਤਾ ਜਿਹੜੀ ਉਹ ਕਹਿੰਦੀ ਕਿ ਮੇਰਾ ਬੋਲਣ ਦਾ ਮਨ ਨਹੀਂ, ਪਲੀਜ਼ ਤੁਸੀਂ ਮੈਨੂੰ ਹਜੇ ਬੁਲਾਓ ਨਾ। ਤਾਂ ਰਜੀਵ ਵੀ ਚੁੱਪ ਰਹਿੰਦਾ, ਉਹਨੂੰ ਜ਼ਿਆਦਾ ਨਹੀਂ ਬੁਲਾਉਂਦਾ। ਤੇ ਸੁਨੀਤਾ ਜਿਹੜੀ ਉਹ ਸੋਚਾਂ ਸੋਚਾਂ ਦੇ ਵਿੱਚ ਚਲੀ ਜਾਂਦੀ ਆ ਪਿੱਛੇ ਕਿ ਜਿਹੜਾ ਉਹ ਬਾਬਾ ਸੀ ਉਹ ਕੋਈ ਹੋਰ ਨਹੀਂ, ਉਹਨਾਂ ਦੇ ਗੁਆਂਢ ਵਿੱਚ ਰਹਿੰਦੀ ਮਿਸਿਜ ਖੰਨਾ ਜਿਹੜੀ ਹੁੰਦੀ ਸੀ, ਉਹਦਾ ਬੇਟਾ ਅਨਿਲ ਸੀ। ਹੁਣ ਮਿਸਿਜ ਖੰਨਾ ਕੌਣ ਸੀ, ਉਹਦੇ ਬਾਰੇ ਦੱਸਦੇ ਹਾਂ ਤੁਹਾਨੂੰ। ਜਿੱਥੇ ਸੁਨੀਤਾ ਦਿੱਲੀ ਦੇ ਵਿੱਚ ਰਹਿੰਦੀ ਆ, ਉਹਨਾਂ ਦੇ ਘਰ ਤੋਂ ਤਿੰਨ ਚਾਰ ਘਰ ਛੱਡ ਕੇ ਮਿਸਿਜ ਖੰਨਾ ਰਹਿੰਦੀ ਸੀ। ਦਿੱਲੀ ਦੀ ਇੱਕੋ ਕਲੋਨੀ ਦੇ ਵਿੱਚ ਰਹਿਣ ਕਰਕੇ ਉਸ ਕੰਪਾਰਟਮੈਂਟ ਦੀਆਂ ਜਿੰਨੀਆਂ ਵੀ ਔਰਤਾਂ ਹੁੰਦੀਆਂ ਨੇ, ਉਹ ਸਾਹਮਣੇ ਪਾਰਕ ਦੇ ਵਿੱਚ ਬਾਹਰ ਇਕੱਠੀਆਂ ਹੁੰਦੀਆਂ ਤੇ ਸੁਨੀਤਾ ਦੀ ਉੱਥੇ ਹੀ ਮਿਸਿਜ ਖੰਨਾ ਨਾਲ ਮੁਲਾਕਾਤ ਹੋਈ ਸੀ। ਭਾਵੇਂ ਕਿ ਸੁਨੀਤਾ ਦੇ ਬੱਚੇ ਪਹਿਲੀ ਤੇ ਦੂਜੀ ਜਮਾਤ ਦੇ ਵਿੱਚ ਪੜ੍ਹਦੇ ਸੀ, ਮਿਸਿਜ ਖੰਨਾ ਦਾ ਬੇਟਾ ਅਨਿਲ ਉਦੋਂ ਛੇਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਮਿਸਿਜ ਖੰਨਾ ਅਕਸਰ ਆਪਣੇ ਬੇਟੇ ਦੀਆਂ ਗੱਲਾਂ ਸੁਨੀਤਾ ਕੋਲ ਕਰਦੀ ਰਹਿੰਦੀ ਸੀ। ਉਹ ਆਪਣੇ ਬੇਟੇ ਦੀ ਹਰ ਰੀਝ ਪੂਰੀ ਕਰਦੇ ਸੀ, ਕੋਈ ਵੀ ਚੀਜ਼ ਮੰਗਦਾ, ਉਹਦੇ ਮੰਗਣ ਤੋਂ ਪਹਿਲਾਂ ਚੀਜ਼ ਹਾਜ਼ਰ ਹੁੰਦੀ ਸੀ। ਤਾਂ ਸੁਨੀਤਾ ਸੋਚਦੀ ਕਿ ਇਹ ਇਹਨਾਂ ਦਾ ਹਨਾ ਇਕਲੌਤਾ ਪੁੱਤਰ ਆ ਤੇ ਬਹੁਤਾ ਹੀ ਲਾਡਲਾ, ਵੀ ਉਹਦੀ ਹਰ ਇੱਕ ਚੀਜ਼ ਆ ਜਿਹੜੀ ਉਹਦੇ ਮੰਗਣ ਤੋਂ ਪਹਿਲਾਂ ਹੀ ਹਾਜ਼ਰ ਕਰ ਦਿੰਦੇ ਆ, ਵੀ ਨਾਲੇ ਉਹ ਸੋਚਦੀ ਰਹਿੰਦੀ ਵੀ ਇਹ ਇਸ ਤਰ੍ਹਾਂ ਕਰਕੇ ਮੁੰਡੇ ਨੂੰ ਵਿਗਾੜ ਨਾ ਲੈਣ। ਪਰ ਉਹਨੇ ਕਦੇ ਵੀ ਮਿਸਿਜ ਖੰਨਾ ਨੂੰ ਕੋਈ ਸਵਾਲ ਨਹੀਂ ਕੀਤਾ ਸੀ। ਹੌਲੀ ਹੌਲੀ ਉਹਨਾਂ ਦੀ ਦੋਸਤੀ ਵੱਧਦੀ ਗਈ, ਕਿਉਂਕਿ ਕੰਮਕਾਰ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਹਰੇਕ ਇਨਸਾਨ ਨੂੰ ਇਹ ਹੁੰਦਾ ਕਿ ਮੇਰੇ ਨਾਲ ਕੋਈ ਦੁੱਖ ਸੁੱਖ ਕਰਨ ਵਾਲਾ ਹੋਵੇ। ਅਕਸਰ ਉਹ ਰੋਜ਼ ਹੀ ਸ਼ਾਮ ਨੂੰ ਪਾਰਕ ਦੇ ਵਿੱਚ ਇਕੱਠੀਆਂ ਹੁੰਦੀਆਂ। ਉਹਨਾਂ ਦੀ ਇੰਨੀ ਕੁ ਨੇੜਤਾ ਵੱਧ ਗਈ ਵੀ ਹੁਣ ਜੇ ਸੁਨੀਤਾ ਪਾਰਕ ਦੇ ਵਿੱਚ ਨਾ ਜਾਂਦੀ ਤਾਂ ਮਿਸਿਜ ਖੰਨਾ ਸੀ ਜਿਹੜੀ ਉਹ ਸੁਨੀਤਾ ਦੇ ਘਰ ਆ ਜਾਂਦੀ। ਐਤਵਾਰ ਵਾਲੇ ਦਿਨ ਸੁਨੀਤਾ ਨੂੰ ਕੰਮ ਹੁੰਦੇ ਸੀ ਆਪਣੇ ਬੱਚਿਆਂ ਨੂੰ ਨਵ੍ਹਾਉਣਾ ਧਵਾਉਣਾ, ਤਾਂ ਜਿਹੜੀ ਮਿਸਿਜ ਖੰਨਾ ਸੀ ਉਹ ਤੇਲ ਦੀ ਕੌਲੀ ਭਰ ਕੇ ਸੁਨੀਤਾ ਕੋਲ ਆ ਬਹਿੰਦੀ ਤੇ ਨਾਲੇ ਉਹ ਸੁਨੀਤਾ ਨਾਲ ਗੱਲਾਂ ਕਰਦੀ ਰਹਿੰਦੀ, ਨਾਲੇ ਆਪਣੇ ਵਾਲਾਂ ਦੇ ਵਿੱਚ ਤੇਲ ਝੱਸਦੀ ਰਹਿੰਦੀ। ਉੱਥੋਂ ਗੱਲਾਂ ਕਰਦੇ ਕਰਦੇ ਇੱਕ ਦਿਨ ਸੁਨੀਤਾ ਨੇ ਮਿਸਿਜ ਖੰਨਾ ਨੂੰ ਪੁੱਛਿਆ ਕਿ ਤੁਸੀਂ ਆਪਣੇ ਬੇਟੇ ਅਨਿਲ ਨੂੰ ਕੁਝ ਜ਼ਿਆਦਾ ਹੀ ਪਿਆਰ ਕਰਦੇ ਹੋ। ਵੈਸੇ ਤਾਂ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਵੀ ਤੁਸੀਂ ਹਰ ਹਰ ਰੋਜ਼ ਹਨਾ ਉਹਦੀਆਂ ਹੀ, ਜੇ ਆਪਾਂ ਦੋ ਘੰਟੇ ਇਕੱਠੇ ਹੁੰਨੇ ਆ ਤਾਂ ਤੁਸੀਂ ਡੇਢ ਘੰਟਾ ਅਨਿਲ ਅਨਿਲ ਕਰਦੇ ਰਹਿੰਦੇ ਹੋ, ਵੀ ਅੱਜ ਅਨਿਲ ਨੂੰ ਆਹ ਲਿਆ ਕੇ ਦਿੱਤਾ, ਹੁਣ ਅਨਿਲ ਨੇ ਆਹ ਕੀਤਾ, ਸਾਡਾ ਅਨਿਲ ਐਂ, ਸਾਡਾ ਅਨਿਲ ਐਂ, ਵੀ ਤੁਸੀਂ ਉਹਦੀ ਹੀ ਮਤਲਬ ਪ੍ਰੇਜ਼ ਕਰਦੇ ਰਹਿੰਦੇ ਹੋ, ਵੀ ਇਸ ਤਰ੍ਹਾਂ ਨਾ ਤੁਸੀਂ ਆਪਣੇ ਇਕਲੌਤੇ ਬੇਟੇ ਨੂੰ ਵਿਗਾੜ ਨਾ ਲਿਓ। ਤਾਂ ਮਿਸਿਜ ਖੰਨਾ ਕਹਿੰਦੀ ਵੀ ਨਹੀਂ ਸੁਨੀਤਾ, ਤੇਰਾ ਵਹਿਮ ਆ, ਵੀ ਮੇਰਾ ਬੇਟਾ ਜਿਹੋ ਜਿਹਾ ਹੈਗਾ ਦੁਨੀਆ ਤੇ ਉਹੋ ਜਿਹਾ ਕਿਸੇ ਦਾ ਬੇਟਾ ਨਹੀਂ ਹੋਣਾ, ਮੇਰਾ ਬੇਟਾ ਬਹੁਤ ਸੰਸਕਾਰੀ ਆ।
ਭਾਵੇਂ ਮੈਂ ਉਹਨੂੰ ਆਪਣੀ ਕੁੱਖੋਂ ਜਨਮ ਨਹੀਂ ਦਿੱਤਾ, ਪਰ ਉਹ ਮੈਨੂੰ ਆਪਣੇ ਸਕਿਆਂ ਪੁੱਤਾਂ ਨਾਲੋਂ ਵੱਧ ਕੇ ਆ। ਜਦੋਂ ਸੁਨੀਤਾ ਨੇ ਇਹ ਗੱਲ ਸੁਣੀ ਤਾਂ ਉਹਨੇ ਮਿਸਿਜ ਖੰਨਾ ਨੂੰ ਪੁੱਛਿਆ ਕਿ ਕੁੱਖੋਂ ਜਨਮ ਕਿਉਂ ਨਹੀਂ ਦਿੱਤਾ, ਵੀ ਹੋਰ ਮਤਲਬ ਕਿਵੇਂ ਬਣਿਆ ਤੁਹਾਡਾ ਬੇਟਾ? ਤਾਂ ਮਿਸਿਜ ਖੰਨਾ ਦੱਸਦੀ ਆ ਕਿ ਮੇਰੇ ਵਿਆਹ ਤੋਂ ਨੌਂ ਸਾਲ ਤੱਕ ਮੇਰੇ ਕੋਈ ਬੱਚਾ ਨਹੀਂ ਹੋਇਆ ਸੀ ਤੇ ਅਸੀਂ ਅਨਿਲ ਨੂੰ ਗੋਦ ਲਿਆ ਸੀ। ਸਾਡੇ ਘਰ ਦੇ ਵਿੱਚ ਅਨਿਲ ਦੇ ਆਉਣ ਨਾਲ ਰੌਣਕਾਂ ਆਈਆਂ ਸੀ। ਮੇਰੇ ਪਤੀ ਬਹੁਤ ਕਮਾਉਂਦੇ ਆ, ਸਾਡੇ ਕੋਲੇ ਬਹੁਤ ਪੈਸਾ ਤੇ ਬੱਚੇ ਬਿਨਾਂ ਸਾਡਾ ਘਰ ਸੁੰਨਾ ਸੀ। ਜਦੋਂ ਅਨਿਲ ਆਇਆ ਤਾਂ ਅਸੀਂ ਉਹਦੇ ਪਿਆਰ 'ਚ, ਉਹਦੇ ਲਾਡ 'ਚ ਜਾਂ ਉਹਦੇ ਪਾਲਣ ਪੋਸ਼ਣ 'ਚ ਕੋਈ ਕਮੀ ਨਹੀਂ ਰਹਿਣ ਦੇਣਾ ਚਾਹੁੰਦੇ ਸੀ। ਇਸ ਕਰਕੇ ਅਸੀਂ ਅਨਿਲ ਨੂੰ ਹਰੇਕ ਸੁੱਖ ਸਹੂਲਤ ਦਿੱਤੀ ਆ। ਚਲੋ, ਇਸੇ ਤਰ੍ਹਾਂ ਸੁਨੀਤਾ ਤੇ ਮਿਸਿਜ ਖੰਨਾ ਦੀ ਜਿਹੜੀ ਦੋਸਤੀ ਆ ਉਹ ਗਹਿਰੀ ਹੁੰਦੀ ਗਈ। ਹੌਲੀ ਹੌਲੀ ਸਮਾਂ ਲੰਘਦਾ ਗਿਆ। ਅਨਿਲ ਹੁਣ ਚੌਵੀ ਸਾਲ ਦਾ ਹੋ ਚੁੱਕਿਆ ਸੀ ਤੇ ਹੁਣ ਮਿਸਿਜ ਖੰਨਾ ਕਹਿੰਦੀ ਹਨਾ ਸੁਨੀਤਾ ਕੋਲ ਕਿ ਹੁਣ ਅਸੀਂ ਆਪਣੇ ਬੇਟੇ ਨੂੰ ਕਹਿਣੇ ਆ ਕਿ ਤੂੰ ਇੱਕ ਵਧੀਆ ਨੌਕਰੀ ਤੇ ਲੱਗ ਗਿਆ, ਤੇਰੀ ਲਾਈਫ ਆ ਜਿਹੜੀ ਸੈੱਟ ਹੋ ਗਈ ਆ, ਵੀ ਹੁਣ ਤੂੰ ਸਾਨੂੰ ਨੂੰਹ ਦਾ ਸੁੱਖ ਦੇ, ਅਸੀਂ ਤੇਰਾ ਵਿਆਹ ਕਰੀਏ। ਅਨਿਲ ਕਹਿੰਦਾ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਪਰ ਮਿਸਟਰ ਖੰਨਾ ਜਿਹੜੇ ਆਫਿਸ ਦੇ ਵਿੱਚ, ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਹੁੰਦੇ ਆ, ਉੱਥੋਂ ਦੇ ਹੀ ਉਹਨਾਂ ਦੇ ਕੁਲੀਗ, ਉਹਨਾਂ ਦੀ ਬੇਟੀ ਮਿਸਟਰ ਖੰਨਾ ਨੂੰ ਪਸੰਦ ਆ ਜਾਂਦੀ ਆ ਤੇ ਉਹ ਆਪਣੇ ਘਰ ਵਾਲੀ ਕੋਲ ਗੱਲ ਕਰਦੇ ਆ ਵੀ ਮੇਰੇ ਦੋਸਤ ਦੀ ਬੇਟੀ ਆ ਹਨਾ, ਵੀ ਆਪਣੀ ਨੂੰਹ ਬਣਾ ਲੈਂਦੇ ਆਪਾਂ ਉਹਨੂੰ, ਵੀ ਨਾਲੇ ਤਾਂ ਰਿਸ਼ਤੇਦਾਰੀ ਪੈ ਜੂਗੀ, ਦੋਸਤੀ ਰਿਸ਼ਤੇਦਾਰੀ 'ਚ ਬਦਲ ਜੂ, ਵੀ ਵੈਸੇ ਵੀ ਪਰਿਵਾਰ ਵਧੀਆ ਗਾ। ਚਲੋ, ਮਿਸਿਜ ਖੰਨਾ ਵੀ ਕਹਿੰਦੀ ਆ ਕਿ ਜੇ ਕੁੜੀ ਸੋਹਣੀ ਆ, ਸੰਸਕਾਰੀ, ਆਪਾਂ ਨੂੰ ਹੋਰ ਕੀ ਚਾਹੀਦਾ। ਅਨਿਲ ਨੂੰ ਕਹਿ ਕੇ ਉਹ ਕੁੜੀ ਨੂੰ ਵੇਖਦੇ ਆ ਤੇ ਮੰਗਣੀ ਕਰ ਲੈਂਦੇ ਆ। ਮੰਗਣੀ ਤੋਂ ਬਾਅਦ ਝਟਪਟ ਵਿਆਹ ਵੀ ਕਰ ਲੈਂਦੇ ਆ। ਅਨਿਲ ਦੀ ਵਾਈਫ ਆ ਜਿਹੜੀ, ਉਹ ਵਿਆਹ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਮਿਸਿਜ ਖੰਨਾ ਆਪਣੀ ਨੂੰਹ ਦਾ ਬਹੁਤ ਕਰਦੀ ਆ। ਜਿਵੇਂ ਕਦੇ ਉਹਨੇ ਅਨਿਲ ਦੀ ਕੋਈ ਗੱਲ ਨਹੀਂ ਮੋੜੀ ਸੀ, ਉਹਨੇ ਆਪਣੀ ਨੂੰਹ ਦੀ ਵੀ ਕੋਈ ਗੱਲ ਨਹੀਂ ਮੋੜਦੀ ਹੁੰਦੀ ਉਹ। ਪਰ ਹੌਲੀ ਹੌਲੀ ਵਰਤ ਕੇ ਕਹਿੰਦੇ ਇਨਸਾਨ ਨਾਲ ਪਤਾ ਲੱਗਦਾ। ਅਨਿਲ ਦੀ ਘਰ ਵਾਲੀ ਸੀ ਜਿਹੜੀ, ਉਹ ਤਾਂ ਠੀਕ ਸੀ, ਪਰ ਉਹਦੀ ਮਾਂ ਸੀ ਉਹ ਬਹੁਤੀ ਤੇਜ਼ ਸੀ। ਕੋਈ ਵੀ ਗੱਲ ਕਰਨੀ ਹੁੰਦੀ, ਉਹ ਆਪਣੀ ਬੇਟੀ ਦੇ ਰਾਹੀਂ ਵੀ ਆਪਣੀ ਸੱਸ ਤੱਕ ਪਹੁੰਚਾ ਦਿੰਦੀ। ਮਿਸਿਜ ਖੰਨਾ ਹੁਣ ਕਾਫੀ ਉਦਾਸ ਰਹਿਣ ਲੱਗੀ, ਕਿਉਂਕਿ ਜਦੋਂ ਘਰ ਦੇ ਵਿੱਚ ਸਟ੍ਰੈਸ ਭਰਿਆ ਮਾਹੌਲ ਹੋਵੇ, ਜਿਹੜੀ ਉਹਦੀ ਨੂੰਹ ਸੀ ਉਹ ਕੰਮਕਾਰ ਕੋਈ ਇੰਨਾ ਕਰਦੀ ਨਹੀਂ ਸੀ, ਬਸ ਜਿਵੇਂ ਉਹਦੀ ਮਾਂ ਕਹਿੰਦੀ ਉਵੇਂ ਹੀ ਇਸ ਘਰ ਦੇ ਵਿੱਚ ਹੁੰਦਾ। ਮਿਸਿਜ ਖੰਨਾ ਸੋਚਦੀ ਰਹਿੰਦੀ ਕਿ ਅਸੀਂ ਕੀ ਕਮੀ ਛੱਡੀ ਆ ਸਾਡੇ ਪੁੱਤ ਦੇ ਪਿਆਰ 'ਚ ਜਾਂ ਨੂੰਹ ਦੇ 'ਚ, ਵੀ ਜਿਹੜਾ ਇਹ। ਮਿਸਿਜ ਖੰਨਾ ਜਦੋਂ ਵੀ ਸੁਨੀਤਾ ਨੂੰ ਮਿਲਦੀ ਤਾਂ ਉਹ ਉਨੀ ਖੁਸ਼ ਨਜ਼ਰ ਨਹੀਂ ਆਉਂਦੀ ਸੀ ਜਿੰਨੀ ਕਿ ਅਨਿਲ ਦੇ ਵਿਆਹ ਤੋਂ ਪਹਿਲਾਂ ਖੁਸ਼ ਹੁੰਦੀ ਸੀ। ਚਲੋ, ਸਮਾਂ ਤਾਂ ਹਨਾ ਹਰ ਇੱਕ ਦਾ ਲੰਘ ਜਾਂਦਾ ਹੁੰਦਾ। ਹੁਣ ਮਿਸਿਜ ਖੰਨਾ ਸੁਨੀਤਾ ਨੂੰ ਘੱਟ ਮਿਲਦੀ, ਉਹ ਘਰ ਦੇ ਵਿੱਚ ਹੀ ਉਲਝੀ ਰਹਿੰਦੀ ਤੇ ਸੁਨੀਤਾ ਵੀ ਕਈ ਵਾਰ ਮਿਸਿਜ ਖੰਨਾ ਨੂੰ ਯਾਦ ਕਰਦੀ, ਪਰ ਸੁਨੀਤਾ ਦੀ ਆਦਤ ਸੀ ਉਹ ਕਦੇ ਉਹਨਾਂ ਦੇ ਘਰ ਨਹੀਂ ਗਈ ਸੀ, ਕਿਉਂਕਿ ਉਹ ਸੋਚਦੀ ਸੀ ਕਿ ਹੁਣ ਉਹਨਾਂ ਦੇ ਘਰ ਦੇ ਵਿੱਚ ਨੂੰਹ ਆ ਗਈ ਆ ਹਨਾ, ਵੀ ਨੂੰਹਾਂ ਦੇ ਆਉਣ ਨਾਲ ਘਰ ਦਾ ਮਾਹੌਲ ਬਦਲ ਜਾਂਦਾ, ਵੀ ਜੇ ਮੈਂ ਜਾਊਂਗੀ ਤਾਂ ਪਤਾ ਨਹੀਂ ਅਗਲਾ ਕੀ ਸੋਚੂਗਾ ਕਿ ਖੌਰੇ ਸਾਡੇ ਘਰ ਦੀਆਂ ਵਿੜਕਾਂ ਲੈਣ ਆਈ ਆ। ਇਸੇ ਤਰ੍ਹਾਂ ਇੱਕ ਦਿਨ ਸੁਨੀਤਾ ਜਿਹੜੀ ਉਹ ਸੋਚਦੀ ਆ ਕਿ ਵੀ ਮਿਸਿਜ ਖੰਨਾ ਨੂੰ ਦਸ ਦਿਨ ਹੋ ਗਏ ਉਹ ਆਈ ਨਹੀਂ ਘਰੇ, ਵੀ ਮੈਂ ਮਿਲ ਕੇ ਆਵਾਂ। ਜਦੋਂ ਉਹ ਮਿਲਣ ਜਾਂਦੀ ਆ ਤਾਂ ਮਿਸਿਜ ਖੰਨਾ ਜਿਹੜੀ ਘਰ ਦੇ ਵਿੱਚ ਬਾਲਕਨੀ ਜਿਹੀ ਦੇ ਵਿੱਚ ਬੈਠੀ ਹੁੰਦੀ ਆ ਕੁਰਸੀ ਡਾਹ ਕੇ, ਤੇ ਉਹਨੂੰ ਆਵਾਜ਼ ਮਾਰਦੀ ਆ ਕਿ ਮਿਸਿਜ ਖੰਨਾ। ਉਹ ਕਹਿੰਦੀ ਕਿ ਹਾਂ ਸੁਨੀਤਾ, ਲੰਘ ਆ। ਉਹ ਕਹਿੰਦੀ ਵੀ ਤੁਸੀਂ ਕਿੰਨੇ ਦਿਨ ਹੋ ਗਏ ਮੈਨੂੰ ਮਿਲੇ ਨਹੀਂ, ਵੀ ਪਹਿਲਾਂ ਤੁਸੀਂ ਘਰ ਵੀ ਆ ਜਾਂਦੇ ਸੀ, ਹੁਣ ਤੁਸੀਂ ਨਾ ਪਾਰਕ ਨਾ ਘਰੇ। ਤਾਂ ਮਿਸਿਜ ਖੰਨਾ ਕਹਿੰਦੀ ਵੀ ਮੈਂ ਤੈਨੂੰ ਕੀ ਦੱਸਾਂ ਸੁਨੀਤਾ, ਮੈਂ ਬਹੁਤ ਦੁਖੀ ਆ, ਵੀ ਮੇਰੀ ਨੂੰਹ ਨੇ ਘਰ ਦੇ ਵਿੱਚ ਇੰਨਾ ਜ਼ੋਰ ਦੀ ਹੰਗਾਮਾ ਕੀਤਾ ਹੋਇਆ ਸੀ ਹਨਾ ਕਿ ਸਾਨੂੰ ਚੈਨ ਨਾਲ ਸਾਹ ਵੀ ਨਹੀਂ ਲੈਣ ਦਿੰਦੀ ਸੀ, ਵੀ ਹੁਣ ਮੇਰਾ ਪੁੱਤ ਵੀ ਉਹਦੀ ਹਰ ਇੱਕ ਗੱਲ ਮੰਨਦਾ, ਵੀ ਮੇਰਾ ਪੁੱਤ ਸਟ੍ਰੈਸ 'ਚ ਰਹਿੰਦਾ ਗਾ, ਤੇ ਵੀ ਜਿਹੜੀ ਮੇਰੇ ਪੁੱਤ ਦੀ ਸੱਸ ਆ ਉਹ ਬਹੁਤ ਤੇਜ਼ ਆ, ਵੀ ਉਹਨੇ ਆਪਣੇ ਘਰ ਕੋਲੇ ਮੇਰੇ ਨੂੰਹ ਪੁੱਤ ਨੂੰ ਇੱਕ ਕਮਰਾ ਕਿਰਾਏ ਤੇ ਲੈ ਦਿੱਤਾ ਤੇ ਉੱਥੇ ਚਲੇ ਗਏ ਨੇ ਉਹ। ਕਹਿੰਦੀ ਅਸੀਂ ਮੇਰੇ ਪੁੱਤ ਦੇ ਬਹੁਤ ਵਾਸਤੇ ਪਾਏ ਵੀ ਇੰਨਾ ਵੱਡਾ ਜਿਹੜਾ ਬੰਗਲਾ ਅਸੀਂ ਕਿਹਦੇ ਲਈ ਬਣਾਇਆ ਹਨਾ, ਵੀ ਇੰਨੀ ਪ੍ਰਾਪਰਟੀ ਕਾਹਦੇ ਲਈ ਬਣਾਈ ਆ। ਪਰ ਕਹਿੰਦੀ ਮੇਰੀ ਨੂੰਹ ਕਹਿੰਦੀ ਵੀ ਮੈਂ ਤਾਂ ਉੱਥੇ ਹੀ ਰਹਿਣਾ। ਕਹਿੰਦੀ ਹੁਣ ਉਹ ਘਰ ਛੱਡ ਕੇ ਚਲੇ ਗਏ ਨੇ ਤੇ ਵੀ ਅਸੀਂ ਉਦਾਸ ਹੀ ਰਹਿੰਦੇ ਆ ਦੋਨੋਂ ਜੀ, ਵੀ ਅਸੀਂ ਆਹ ਦਿਨ ਵੀ ਦੇਖਣੇ ਪੈਣੇ ਸੀ ਸਾਨੂੰ, ਵੀ ਇਹ ਤਾਂ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਸੁਨੀਤਾ ਨੂੰ ਇਹ ਗੱਲ ਸੁਣ ਕੇ ਬੜਾ ਦੁੱਖ ਲੱਗਦਾ। ਚਲੋ ਉਹ ਉਹਦੇ ਨਾਲ ਦੁੱਖ ਸੁੱਖ ਕਰਦੀ ਆ ਤੇ ਆ ਜਾਂਦੀ ਆ। ਉਸ ਤੋਂ ਬਾਅਦ ਜਦੋਂ ਵੀ ਕਦੇ ਸੁਨੀਤਾ ਦਾ ਦਿਲ ਕਰਦਾ, ਉਹ ਮਿਸਿਜ ਖੰਨਾ ਕੋਲ ਚਲੀ ਜਾਂਦੀ, ਪਰ ਮਿਸਿਜ ਖੰਨਾ ਕਦੇ ਵੀ ਸੁਨੀਤਾ ਕੋਲ ਨਹੀਂ ਆਈ ਸੀ। ਇਸੇ ਤਰ੍ਹਾਂ ਸੁਨੀਤਾ ਕਈ ਦਿਨ ਬਿਜੀ ਰਹੀ ਤੇ ਉਹਦੇ ਤੋਂ ਮਿਸਿਜ ਖੰਨਾ ਕੋਲ ਨਹੀਂ ਜਾਇਆ ਗਿਆ। ਜਦੋਂ ਹਫ਼ਤੇ ਬਾਅਦ ਉਹ ਮਿਸਿਜ ਖੰਨਾ ਕੋਲ ਮਿਲਣ ਗਈ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ, ਕਿਉਂਕਿ ਮਿਸਿਜ ਖੰਨਾ ਦਾ ਘਰ ਦਾ ਜਿਹੜਾ ਦਰਵਾਜ਼ਾ ਸੀ ਉਹਨੂੰ ਲੋਕ ਲੱਗਿਆ ਹੋਇਆ ਸੀ। ਉਹ ਨਾਲ ਵਾਲੇ ਘਰ ਵਾਲਿਆਂ ਨੂੰ ਪੁੱਛਦੀ ਆ ਤਾਂ ਉਹ ਕਹਿੰਦੇ ਵੀ ਇਹਨਾਂ ਨੂੰ ਤਾਂ ਹਫ਼ਤਾ ਹੋ ਗਿਆ ਚਲੇ ਗਏ ਆ ਇੱਥੋਂ। ਸੁਨੀਤਾ ਨੂੰ ਬੜੀ ਬੇਚੈਨੀ ਜਿਹੀ ਹੋਈ ਵੀ ਮਿਸਿਜ ਖੰਨਾ ਬਿਨਾਂ ਦੱਸੇ ਕਿਤੇ ਚਲੀ ਗਈ, ਕਿਉਂਕਿ ਜਦੋਂ ਆਪਾਂ ਕਿਸੇ ਨਾਲ ਐਂ ਮਿਲਦੇ ਕਰਦੇ ਹੋਈਏ ਹਨਾ, ਆਪਾਂ ਨੂੰ ਇੱਕ ਦੂਜੇ ਦੇ ਘਰ ਬਾਰੇ ਪਤਾ ਹੋਵੇ, ਤਾਂ ਉਹਦੇ ਇਸ ਤਰ੍ਹਾਂ ਚੁੱਪ ਚ ਚੁੱਪਚਾਪ ਜਾਣ ਤੋਂ ਆਪਾਂ ਨੂੰ ਐਂ ਪਰੇਸ਼ਾਨੀ ਹੁੰਦੀ ਆ। ਸੁਨੀਤਾ ਨੇ ਬੜਾ ਇੰਤਜ਼ਾਰ ਕੀਤਾ, ਬੜਾ ਇੰਤਜ਼ਾਰ ਕੀਤਾ, ਪਰ ਉਹਨੂੰ ਮਿਸਿਜ ਖੰਨਾ ਕਦੇ ਨਹੀਂ ਮਿਲੀ। ਤੇ ਅੱਜ ਤਿੰਨ ਚਾਰ ਸਾਲ ਬਾਅਦ ਉਹਨੇ ਅਚਾਨਕ ਅਨਿਲ ਨੂੰ ਇੱਥੇ ਵੇਖਿਆ ਤੇ ਉਹਦੀ ਜਿਹੜੀ ਉਹਦਾ ਧਿਆਨ ਸੀ ਉਸੇ ਗੱਲ ਵੱਲ ਜਾ ਰਿਹਾ ਸੀ ਕਿ ਅਨਿਲ ਇੱਥੇ ਕਿਵੇਂ ਤੇ ਇਸ ਹਾਲਤ ਦੇ ਵਿੱਚ ਕਿਵੇਂ। ਤੇ ਉਹ ਆਪਣੇ ਪਤੀ ਕੋਲ ਗੱਲ ਨਹੀਂ ਕਰਦੀ, ਘਰ ਆ ਜਾਂਦੀ ਆ। ਘਰ ਆ ਕੇ ਵੀ ਉਹ ਪਰੇਸ਼ਾਨ ਰਹਿੰਦੀ ਆ ਤੇ ਉਹਦਾ ਪਤੀ ਕਹਿੰਦਾ ਵੀ ਤੂੰ ਤਾਂ ਗਲਤ ਕੰਮ ਹੀ ਕਰ ਲਿਆ, ਵੀ ਤੂੰ ਕੀ ਲੈਣ ਗਈ ਸੀ ਉੱਥੇ ਕੁਟੀਆ 'ਚ, ਵੀ ਇਹੋ ਜਿਹਾ ਕੀ ਹੋ ਗਿਆ ਜਿਹੜਾ ਤੂੰ ਚੁੱਪਚਾਪ ਹੀ ਹੋ ਗਈ। ਤਾਂ ਫਿਰ ਸੁਨੀਤਾ ਆਪਣੇ ਪਤੀ ਰਜੀਵ ਨੂੰ ਸਾਰੀ ਗੱਲ ਦੱਸਦੀ ਆ ਕਿ ਆਪਣੇ ਗੁਆਂਢ ਵਾਲੇ ਮਿਸਿਜ ਖੰਨਾ ਦਾ ਬੇਟਾ ਅਨਿਲ ਆ ਜਿਹੜਾ ਉਹ ਉੱਥੇ ਹੈ, ਵੀ ਜਿਹੜਾ ਬਾਬਾ ਬਣਿਆ ਹੋਇਆ। ਇਹ ਸੁਣ ਕੇ ਉਹ ਵੀ ਹੈਰਾਨ ਰਹਿ ਜਾਂਦਾ ਤੇ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਅਗਲੇ ਹਫ਼ਤੇ ਸੁਨਾਮ ਲੈ ਚੱਲੋਗੇ, ਵੀ ਮੈਂ ਉਸ ਬਾਬੇ ਨੂੰ ਮਿਲ ਕੇ ਆਉਣਾ ਦੁਬਾਰਾ। ਤੇ ਉਹ ਕਹਿੰਦਾ ਵੀ ਤੂੰ ਕਮਲੀ ਹੋਈ ਆ, ਤੂੰ ਉੱਥੇ ਕੀ ਕਰਨ ਜਾਣਾ? ਕਹਿੰਦੀ ਵੀ ਨਹੀਂ, ਮੈਂ ਜਾਣਾਗਾ। ਚਲੋ ਅਗਲੇ ਹਫ਼ਤੇ ਉਹਦੇ ਘਰ ਵਾਲਾ ਉਹਨੂੰ ਫੇਰ ਲੈ ਜਾਂਦਾ ਉਹ ਸੁਨਾਮ। ਪਹਿਲਾਂ ਉਹ ਰਜੀਵ ਦੀ ਭੈਣ ਦੇ ਘਰ ਜਾਂਦੇ ਆ ਤੇ ਰਜੀਵ ਦੀ ਭੈਣ ਆ ਜਿਹੜੀ ਉਹ ਖੁਸ਼ ਹੋ ਜਾਂਦੀ ਆ ਕਿ ਅੱਛਾ ਵੀ ਬਾਬਾ ਜੀ ਦੀ ਕਿਰਪਾ ਆ ਗਈ, ਵੀ ਬਾਬਾ ਜੀ ਤੁਹਾਨੂੰ ਇੰਨੇ ਚੰਗੇ ਲੱਗੇ ਤੇ ਵੀ ਤੁਸੀਂ ਵਾਪਸ ਬਾਬਾ ਜੀ ਨੂੰ ਮਿਲਣ ਆਏ ਹੋ।
ਉਹਨੂੰ ਸੁਨੀਤਾ ਨੇ ਕੋਈ ਗੱਲ ਨਹੀਂ ਦੱਸੀ ਤੇ ਸੁਨੀਤਾ ਉਹਨੂੰ ਕਹਿੰਦੀ ਆ ਕਿ ਮੈਂ ਤੈਨੂੰ ਵੀ ਤੁਸੀਂ ਮੈਨੂੰ ਬਾਬਾ ਜੀ ਕੋਲ ਲੈ ਚੱਲੋ। ਚਲੋ ਦੋਨੋਂ ਨਣਦ ਭਰਜਾਈ ਮੱਥਾ ਟੇਕਣ ਜਾਂਦੀਆਂ ਨੇ ਤੇ ਜਦੋਂ ਉਹ ਨਿੰਮ ਕੇ ਮੱਥਾ ਟੇਕਣ ਲੱਗਦੀ ਆ ਤਾਂ ਸੁਨੀਤਾ ਅਨਿਲ ਨੂੰ ਕਹਿੰਦੀ ਆ ਕਿ ਤੁਸੀਂ ਮਿਸਿਜ ਖੰਨਾ ਦੇ ਬੇਟੇ ਅਨਿਲ ਹੋ ਨਾ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਆ, ਕੱਲ੍ਹ ਨੂੰ ਤੁਸੀਂ ਫਲਾਨੀ ਜਗ੍ਹਾ ਆਇਓ ਤੇ ਮੈਂ ਤੁਹਾਨੂੰ ਇੰਨੇ ਵਜੇ ਮਿਲੂੰਗੀ। ਅਨਿਲ ਵੀ ਹੈਰਾਨ ਰਹਿ ਜਾਂਦਾ ਵੀ ਇਹ ਕੌਣ ਨੇ ਤੇ ਮੈਨੂੰ ਕਿਵੇਂ ਜਾਣਦੇ ਆ। ਚਲੋ ਅਗਲੇ ਦਿਨ ਸੁਨੀਤਾ ਆਪਣੇ ਹਸਬੈਂਡ ਨੂੰ ਕਹਿ ਕੇ ਇਕੱਲੀ ਉੱਥੇ ਜਾਂਦੀ ਆ ਤੇ ਉਹ ਜਿਹੜਾ ਅਨਿਲ ਆ ਉਹ ਵੀ ਉੱਥੇ ਆ ਜਾਂਦਾ। ਉਹ ਅਨਿਲ ਨੂੰ ਕਹਿੰਦੀ ਕਿ ਅਨਿਲ, ਤੁਸੀਂ ਸ਼ਾਇਦ ਮੈਨੂੰ ਨਹੀਂ ਜਾਣਦੇ ਪਰ ਮੈਂ ਤੁਹਾਨੂੰ ਜਾਣਦੀ ਹਾਂ, ਮੈਂ ਦਿੱਲੀ ਦੇ ਵਿੱਚ ਤੁਹਾਡੇ ਗੁਆਂਢ ਦੇ ਵਿੱਚ ਰਹਿੰਦੀ ਸੁਨੀਤਾ ਤੇ ਤੇਰੀ ਮੰਮੀ ਤੇ ਮੈਂ ਚੰਗੀਆਂ ਦੋਸਤ ਸੀ, ਵੀ ਤੂੰ ਇਸ ਹਾਲਤ ਦੇ ਵਿੱਚ ਇੱਥੇ ਕਿਵੇਂ? ਤਾਂ ਅਨਿਲ ਰੋਣ ਲੱਗ ਜਾਂਦਾ ਤੇ ਕਹਿੰਦਾ ਕਿ ਮਾਸੀ ਜੀ ਵੀ ਮੈਂ ਹੁਣ ਕਿਹੜੀ ਕਿਹੜੀ ਗੱਲ ਤੁਹਾਨੂੰ ਦੱਸਾਂ। ਤਾਂ ਸੁਨੀਤਾ ਕਹਿੰਦੀ ਵੀ ਮੈਂ ਸੁਣਨਾ ਚਾਹੁੰਦੀ ਹਾਂ ਵੀ ਤੂੰ ਇਸ ਹਾਲਤ ਦੇ ਵਿੱਚ ਇੱਥੇ ਕਿਵੇਂ? ਤਾਂ ਅਨਿਲ ਦੱਸਣਾ ਸ਼ੁਰੂ ਕਰਦਾ ਕਿ ਮਾਸੀ ਜੀ, ਮੇਰੀ ਪਤਨੀ ਨੇ ਮੇਰੇ ਤੇ ਇੰਨਾ ਪ੍ਰੈਸ਼ਰ ਪਾਇਆ ਕਿ ਪਹਿਲਾਂ ਤਾਂ ਉਹਨੇ ਮੇਰੇ ਮੇਰਾ ਹਨਾ ਘਰ ਛਡਵਾ ਲਿਆ, ਘਰ ਛਡਵਾ ਕੇ ਅਸੀਂ ਮੇਰੇ ਸਹੁਰਿਆਂ ਦੇ ਘਰ ਕੋਲ ਰਹਿਣ ਲੱਗੇ ਵੀ ਉਸ ਤੋਂ ਬਾਅਦ ਜਦੋਂ ਮੇਰੀ ਪਤਨੀ ਦੇ ਬੇਟਾ ਹੋਇਆ ਤੇ ਮੇਰੇ ਮੰਮੀ ਡੈਡੀ ਆਪਣੇ ਪੋਤੇ ਨੂੰ ਦੇਖਣ ਆਏ ਤਾਂ ਮੇਰੀ ਸੱਸ ਨੇ ਤੇ ਮੇਰੀ ਪਤਨੀ ਨੇ ਉਹਨਾਂ ਨੂੰ ਮੇਰੇ ਬੇਟੇ ਦੇ ਮੱਥੇ ਵੀ ਨਹੀਂ ਲੱਗਣ ਦਿੱਤਾ। ਵੀ ਇਸ ਸਦਮੇ ਦੇ ਵਿੱਚ ਮੇਰੀ ਮੰਮੀ ਹੈ ਜਿਹੜੀ ਉਹ ਬਿਮਾਰ ਰਹਿਣ ਲੱਗੀ। ਵੀ ਮੇਰੇ ਘਰ ਵਾਲੀ ਮੈਨੂੰ ਕਹਿੰਦੀ ਸੀ ਕਿ ਜਿਹੜੇ ਤੇਰੇ ਡੈਡੀ ਕੋਲ ਜਿੰਨਾ ਵੀ ਕੈਸ਼ ਆ, ਗਹਿਣੇ ਆ ਜਾਂ ਘਰ-ਬਾਰ ਆ, ਉਹ ਪ੍ਰੋਪਰਟੀ ਆਪਣੇ ਨਾਂ ਕਰਾ ਲਾ। ਪਰ ਕਹਿੰਦਾ ਵੀ ਮੈਂ ਕਿਹੜੇ ਮੂੰਹ ਨਾਲ ਆਪਣੇ ਮਾਂ ਪਿਓ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਂ ਪ੍ਰੋਪਰਟੀ ਕਰਾਓ, ਵੀ ਉਹਨਾਂ ਦੋਨਾਂ ਮਾਵਾਂ ਧੀਆਂ ਨੇ ਮੇਰਾ ਜਿਉਣਾ ਹਰਾਮ ਕਰ ਦਿੱਤਾ ਸੀ ਤੇ ਮੈਂ ਚੋਰੀਓਂ ਆਪਣੀ ਮਾਂ ਨੂੰ ਮਿਲਣ ਚਲਿਆ ਜਾਂਦਾ ਤੇ ਉਹ ਵੀ ਗੱਲ ਉਹਨਾਂ ਨੂੰ ਪਤਾ ਲੱਗ ਜਾਂਦੀ। ਫਿਰ ਮੇਰੀ ਪਤਨੀ ਮੇਰੇ ਨਾਲ ਇਹੋ ਜਿਹਾ ਸਲੂਕ ਕਰਦੀ ਕਿ ਮੈਂ ਨਾ ਉਸ ਘਰ ਦਾ ਕੈਦੀ ਬਣ ਕੇ ਰਹਿ ਗਿਆ ਸੀ। ਫਿਰ ਕਹਿੰਦਾ ਇੱਕ ਦਿਨ ਮੈਨੂੰ ਪਤਾ ਲੱਗਦਾ ਵੀ ਮੇਰੀ ਮਾਂ ਜਿਹੜੀ ਇਸ ਦੁਨੀਆ ਤੋਂ ਚਲੀ ਗਈ। ਕਹਿੰਦਾ ਵੀ ਮੈਂ ਆਪਣੀ ਮਾਂ ਦੇ ਸੰਸਕਾਰ ਤੇ ਗਿਆ, ਹੱਥੀਂ ਸੰਸਕਾਰ ਕੀਤਾ ਤੇ ਮੈਨੂੰ ਬੜਾ ਦੁੱਖ ਹੋਇਆ ਵੀ ਮੇਰੀ ਇਸ ਹਾਲ ਵੀ ਮੇਰੀ ਵਜ੍ਹਾ ਕਰਕੇ ਮੇਰੀ ਮਾਂ ਦੀ ਇਹ ਹਾਲਤ ਹੋਈ ਤੇ ਇਸ ਤਰ੍ਹਾਂ ਮੌਤ ਹੋਈ। ਉਸ ਤੋਂ ਬਾਅਦ ਕਹਿੰਦਾ ਵੀ ਮੈਂ ਆਪਣੇ ਘਰ ਗੇੜਾ ਮਾਰਦਾ ਰਹਿੰਦਾ, ਪਰ ਕਹਿੰਦਾ ਮੇਰੀ ਮੇਰੇ ਡੈਡੀ ਆ ਜਿਹੜੇ ਉਹ ਬਿਨਾਂ ਦੱਸੇ ਘਰੋਂ ਚਲੇ ਗਏ। ਮੈਂ ਆਪਣੇ ਡੈਡੀ ਨੂੰ ਬੜਾ ਲੱਭਿਆ, ਉਹ ਮੈਨੂੰ ਕਿਤੇ ਨਹੀਂ ਮਿਲੇ। ਫਿਰ ਕਹਿੰਦਾ ਮੈਂ ਸਿਰਫ ਆਪਣੀ ਸੱਸ ਤੇ ਆਪਣੇ ਘਰ ਵਾਲੀ ਜੋਗਾ ਰਹਿ ਗਿਆ। ਕਹਿੰਦਾ ਉਹਨਾਂ ਦੋਨਾਂ ਦੇ ਮਤਲਬ ਜਿਹੜਾ ਚਾਲ ਚੱਲਣ ਤੇ ਆਦਤਾਂ ਇੰਨੀਆਂ ਮਾੜੀਆਂ ਸੀ ਵੀ ਮੇਰਾ ਉਸ ਘਰ ਦੇ ਵਿੱਚ ਜਾਣ ਨੂੰ ਜੀਅ ਨਹੀਂ ਕਰਦਾ ਸੀ। ਕਹਿੰਦਾ ਵੀ ਉਹਨਾਂ ਤੋਂ ਦੁਖੀ ਹੋਇਆ ਮੈਂ ਇੱਥੇ ਆ ਗਿਆ। ਕਹਿੰਦਾ ਦੁਖੀ ਹੋਇਆ ਇਨਸਾਨ ਇਕੱਲਤਾ ਲੱਭਦਾ, ਇੱਥੇ ਕਹਿੰਦਾ ਮੈਨੂੰ ਮਤਲਬ ਇਕੱਲਾਪਣ ਵੀ ਸ਼ਾਂਤ ਇਕੱਲਾ ਮਾਹੌਲ ਚਾਹੀਦਾ ਸੀ, ਵੀ ਮੈਂ ਇਕੱਲਾ ਸ਼ਾਂਤੀ ਨਾਲ ਬੈਠ ਕੇ ਆਪਣੇ ਦੁੱਖਾਂ ਦਾ ਪਸ਼ਚਾਤਾਪ ਕਰਨਾ ਚਾਹੁੰਦਾ ਸੀ। ਕਹਿੰਦਾ ਮੈਂ ਇੱਥੇ ਆ ਕੇ ਦਰਖਤ ਨਾਲ ਢੂਹੀ ਲਾ ਕੇ ਦੋ ਦਿਨ ਬੈਠਾ ਰਿਹਾ ਬੈਠਾ ਕਹਿੰਦਾ ਇੱਥੇ ਮੈਨੂੰ ਕੋਈ ਆਉਂਦਾ ਜਾਂਦਾ ਰੋਟੀ ਦੇ ਜਾਂਦਾ। ਉਸ ਤੋਂ ਬਾਅਦ ਕਹਿੰਦਾ ਲੋਕਾਂ ਨੇ ਮੈਨੂੰ ਬਾਬਾ ਬਣਾ ਲਿਆ।
ਬਾਬਾ ਮੈਨੂੰ ਬਾਬਾ ਮੋਨੀ, ਬਾਬਾ ਸਿੱਧ ਕਹਿਣ ਲੱਗ ਗਏ। ਕਹਿੰਦਾ ਲੋਕ ਇੱਥੇ ਇਕੱਠੇ ਹੋਣ ਲੱਗ ਗਏ। ਕਹਿੰਦਾ ਮੈਂ ਕਦੇ ਕਿਸੇ ਨੂੰ ਕੁਛ ਨਹੀਂ, ਕਿਸੇ ਨੂੰ ਕੋਈ ਆਸ਼ੀਰਵਾਦ ਨਹੀਂ ਦਿੱਤਾ, ਫਿਰ ਵੀ ਇੱਥੇ ਸੰਗਤ ਆਉਂਦੀ ਆ, ਜੁੜਦੀ ਆ ਤੇ ਕਹਿੰਦਾ ਰੱਬ ਦਾ ਨਾਮ ਲੈ ਕੇ ਚਲੇ ਜਾਂਦੇ ਆ। ਕਹਿੰਦਾ ਜਦੋਂ ਮੈਂ ਘਰ ਛੱਡ ਕੇ ਆਇਆ ਤਾਂ ਦੀਵਾਲੀ ਦੇ ਵਿੱਚ ਦੋ ਦਿਨ ਰਹਿੰਦੇ ਸੀ। ਹੁਣ ਕਹਿੰਦਾ ਜਦੋਂ ਇੱਥੇ ਸੰਗਤ ਜੁੜਦੀ ਆ, ਲੋਕ ਪੈਸਾ ਚੜਾਉਂਦੇ ਆ, ਤਾਂ ਕਹਿੰਦਾ ਮੈਂ ਉਸ ਪੈਸੇ ਦਾ ਗਰੀਬਾਂ ਦੇ ਵਿੱਚ ਪੁੰਨ ਦਾਨ ਕਰਕੇ ਵੀ ਮੈਂ ਆਪਣੇ ਮਾਂ-ਬਾਪ ਨੂੰ ਦਿੱਤੇ ਦੁੱਖਾਂ ਦਾ ਪਸ਼ਚਾਤਾਪ ਕਰਦਾ। ਕਹਿੰਦਾ ਲੋਕ ਮੈਨੂੰ ਕਹਿੰਦੇ ਆ ਮੋਨੀ ਬਾਬਾ, ਸਿੱਧ ਬਾਬਾ, ਪਰ ਕਹਿੰਦਾ ਮੈਂ ਲੋਕਾਂ ਨੂੰ ਕਿਵੇਂ ਦੱਸਾਂ ਕਿ ਵੀ ਮੈਂ ਤਾਂ ਇੰਨਾ ਵੱਡਾ ਪਾਪੀ ਆ, ਵੀ ਮੈਂ ਤਾਂ ਆਪਣੇ ਪਾਪਾਂ ਦਾ ਪਸ਼ਚਾਤਾਪ ਕਰ ਰਿਹਾ। ਕਹਿੰਦਾ ਕੋਈ ਵੀ ਇਨਸਾਨ ਆ ਜਦੋਂ ਦੁਖੀ ਹੁੰਦਾ ਤਾਂ ਉਹ ਇਕੱਲਤਾ ਭਾਲਦਾ। ਜਿਹੜੇ ਲੋਕ ਇੱਥੇ ਆਉਂਦੇ ਆ ਉਹ ਵੀ ਕਿਸੇ ਨਾ ਕਿਸੇ ਗੱਲ ਕਰਕੇ ਦੁਖੀ ਹੁੰਦੇ ਆ। ਹੁਣ ਕਹਿੰਦਾ ਮੈਂ ਲੋਕਾਂ ਨੂੰ ਕਿਹੜੇ ਮੂੰਹ ਨਾਲ ਦੱਸਾਂ ਵੀ ਮੈਂ ਕੌਣ ਆ। ਕਹਿੰਦਾ ਇਸੇ ਤਰ੍ਹਾਂ ਸਾਡੇ ਸਮਾਜ ਦਾ ਹਾਲ ਹੋਇਆ ਪਿਆ ਵੀ ਸਮਾਜ ਦੇ ਵਿੱਚ ਕੋਈ ਬੰਦਾ ਆਪਣੇ ਘਰੋਂ ਇੰਨਾ ਸਤਾਇਆ ਹੋਇਆ ਹੁੰਦਾ ਵੀ ਉਹ ਘਰ ਤੋਂ ਬਾਹਰ ਵੱਲ ਨੂੰ ਭੱਜਦਾ। ਫਿਰ ਕਹਿੰਦਾ ਜਦੋਂ ਅਸੀਂ ਦੁਖੀ ਹੋ ਜਾਂਦੇ ਹਾਂ ਤਾਂ ਅਸੀਂ ਇਸ ਤਰ੍ਹਾਂ ਸ਼ਰਨ ਲੱਭਦੇ ਹਾਂ ਕਿ ਜਿੱਥੇ ਸਾਨੂੰ ਸ਼ਾਂਤੀ ਮਿਲੇ। ਕਹਿੰਦਾ ਵੀ ਸ਼ਾਇਦ ਵੀ ਮੈਨੂੰ ਇਸ ਜਨਮ 'ਚ ਕਦੇ ਸ਼ਾਂਤੀ ਨਾ ਮਿਲਦੀ ਜੇ ਮੈਂ ਆਪਣੇ ਦੁੱਖਾਂ ਦਾ ਪਸ਼ਚਾਤਾਪ ਨਾ ਕਰ ਸਕਦਾ। ਤੁਹਾਡਾ ਧੰਨਵਾਦ ਮਾਸੀ ਜੀ, ਤੁਸੀਂ ਮੇਰੇ ਕੋਲ ਆਏ ਤੇ ਮੈਂ ਆਪਣੇ ਦੁੱਖਾਂ ਦਾ ਪਸ਼ਚਾਤਾਪ ਤੁਹਾਡੇ ਕੋਲ ਕੀਤਾ। ਕਹਿੰਦਾ ਹੁਣ ਤੁਸੀਂ ਮੈਨੂੰ ਦੱਸੋ ਵੀ ਮੈਨੂੰ ਇਸ ਜਨਮ 'ਚ ਮੁਕਤੀ ਮਿਲ ਜੇਗੀ? ਮਾਸੀ ਜੀ ਤੁਸੀਂ ਮੈਨੂੰ ਦੱਸੋ ਮੈਨੂੰ ਮੁਕਤੀ ਮਿਲ ਜੇਗੀ? ਉਹਨੇ ਇਹ ਗੱਲ ਤਿੰਨ ਵਾਰੀ ਕਹੀ ਤਾਂ ਸੁਨੀਤਾ ਨੇ ਅਨਿਲ ਨੂੰ ਆਪਣੇ ਗਲ ਨਾਲ ਲਾਇਆ ਤੇ ਕਹਿੰਦੀ ਪੁੱਤ ਵੀ ਜਿਹਦੇ ਪੁੱਤ ਤੇਰੇ ਵਰਗੇ ਹੋਣ ਉਹਦੇ ਮਾਂ-ਬਾਪ ਆ ਜਿਹੜੇ ਉਹ ਉਹਨੂੰ ਕਦੇ ਵੀ ਸਰਾਪ ਨਹੀਂ ਦੇ ਸਕਦੇ। ਤੇਰੇ ਮਾਂ-ਬਾਪ ਔਖੇ ਹੋ ਕੇ ਜ਼ਰੂਰ ਗਏ ਨੇ, ਪਰ ਜਿਹੜੀ ਤੇਰੀ ਹਾਲਤ ਆ ਉਹ ਉਹਨਾਂ ਨਾਲੋਂ ਵੀ ਮਾੜੀ ਆ, ਵੀ ਮੈਨੂੰ ਨਹੀਂ ਲੱਗਦਾ ਵੀ ਉਹ ਤੈਨੂੰ ਸਰਾਪ ਦਿੰਦੇ ਹੋਣਗੇ। ਵੀ ਇੱਕ ਗਲਤੀ ਆ ਇਨਸਾਨ ਨੂੰ ਕਿੱਥੋਂ ਤੱਕ ਪਹੁੰਚਾ ਸਕਦੀ ਆ। ਵੀ ਆਪਣੇ ਦੋਸਤ ਦੀ ਕੁੜੀ ਦਾ ਰਿਸ਼ਤਾ ਸਿਰਫ ਇਸ ਕਰਕੇ ਲੈਣਾ ਕਿ ਉਹ ਦੋਸਤ ਦੀ ਕੁੜੀ ਆ, ਵੀ ਤੁਹਾਡੇ ਮਾਂ-ਬਾਪ ਨੂੰ ਜਿਹੜਾ ਇਸ ਕਦਰ ਪਰੇਸ਼ਾਨ ਕਰ ਗਿਆ, ਵੀ ਤੁਹਾਡਾ ਘਰ ਉੱਜੜ ਗਿਆ। ਵੀ ਜਿਹੜੇ ਵੀ ਆਪਾਂ ਰਿਸ਼ਤੇ ਜੋੜਦੇ ਆ ਉਹਨਾਂ ਨੂੰ ਜੋੜਨ ਦੇ ਵਿੱਚ ਜੇ ਥੋੜ੍ਹੀ ਬਹੁਤੀ ਕਮੀ ਰਹਿ ਜੇ ਤਾਂ ਅਸੀਂ ਸਾਰੀ ਉਮਰ ਦੁੱਖ ਭੋਗਦੇ ਆ। ਕਹਿੰਦੀ ਪੁੱਤ ਤੂੰ ਸੱਚੇ ਦਿਲੋਂ ਸੇਵਾ ਕਰ, ਨਿਸ਼ਕਾਮ ਸੇਵਾ ਕਰ, ਤੇਰੀ ਮੁਕਤੀ ਸਮਝ ਹੋ ਗਈ, ਵੀ ਤੈਨੂੰ ਇਸ ਗੱਲ ਦਾ ਪਛਤਾਵਾ ਕਰਨ ਦੀ ਲੋੜ ਨਹੀਂ ਵੀ ਅੱਗੇ ਜਾ ਕੇ ਤੇਰੇ ਨਾਲ ਕੀ ਹੋਣਾ। ਕਹਿੰਦੀ ਜਦੋਂ ਆਪਾਂ ਇਸ ਜ਼ਿੰਦਗੀ ਦੇ ਵਿੱਚ ਹੀ ਸੁੱਖ ਨਹੀਂ ਵੇਖਿਆ ਤੇ ਫਿਰ ਆਪਾਂ ਅੱਗੇ ਬਾਰੇ ਕੀ ਸੋਚਣਾ। ਇਹ ਕਹਿ ਕੇ ਸੁਨੀਤਾ ਉੱਥੋਂ ਚਲੀ ਜਾਂਦੀ ਆ ਤੇ ਆ ਕੇ ਉਹ ਕਾਰ ਦੇ ਵਿੱਚ ਬਹਿ ਕੇ ਰੋਣਾ ਸ਼ੁਰੂ ਕਰ ਦਿੰਦੀ ਆ। ਰੋ ਕੇ ਉਸ ਤੋਂ ਬਾਅਦ ਫਿਰ ਉਹ ਆਪਣੀ ਨਨਾਣ ਦੇ ਘਰ ਆਉਂਦੇ ਆ ਤੇ ਸੁਨੀਤਾ ਖੁਸ਼ ਹੁੰਦੀ ਆ ਤੇ ਉਹਦੀ ਨਨਾਣ ਵੀ ਕਹਿੰਦੀ ਕਿ ਤੁਸੀਂ ਅੱਜ ਬਾਬਾ ਜੀ ਨੂੰ ਮਿਲ ਕੇ ਆਏ ਹੋ ਹਨਾ, ਵੀ ਵਾਕਈ ਬਾਬਾ ਜੀ ਨੇ ਕੋਈ ਤੁਹਾਨੂੰ ਵਰਦਾਨ ਦੇਤਾ ਵੀ ਜਿਹੜਾ ਤੁਸੀਂ ਇੰਨੇ ਖੁਸ਼ ਹੋ ਭਾਬੀ ਜੀ, ਵੀ ਨਹੀਂ ਤਾਂ ਤੁਸੀਂ ਕਿਸੇ ਬਾਬੇ ਤੇ ਇੰਨਾ ਵਿਸ਼ਵਾਸ ਕਰਦੇ ਨਹੀਂ ਹੈਗੇ।
ਸੁਨੀਤਾ ਅੰਦਰੋਂ ਅੰਦਰ ਹੱਸ ਰਹੀ ਸੀ ਤੇ ਉਹ ਦੁਖੀ ਵੀ ਸੀ। ਉਹ ਸੋਚ ਰਹੀ ਸੀ ਕਿ ਮੈਂ ਤੈਨੂੰ ਕੀ ਦੱਸਾਂ ਕਿ ਜਿਹੜਾ ਮੇਰਾ ਇਹ ਹਾਸਾ ਇਹ ਤਾਂ ਬਣਾਉਟੀ ਆ, ਤੇ ਉਹ ਸਮਝ ਨਹੀਂ ਪਾ ਰਹੀ ਸੀ ਕਿ ਉਹ ਅਨਿਲ ਦੇ ਬਾਬਾ ਬਣਨ ਤੇ ਦੁਖੀ ਸੀ ਜਾਂ ਅਨਿਲ ਦੀ ਮਾਂ ਦੇ ਇਸ ਤਰ੍ਹਾਂ ਘਰ ਛੱਡ ਕੇ ਚਲੇ ਜਾਣ ਤੇ ਮੌਤ ਤੇ ਦੁਖੀ ਸੀ, ਕਿਉਂਕਿ ਮਿਸਜ ਖੰਨਾ ਜਿਹੜੀ ਸੁਨੀਤਾ ਦੀ ਪੱਕੀ ਸਹੇਲੀ ਬਣ ਚੁੱਕੀ ਸੀ ਤੇ ਉਹਦੀ ਮੌਤ ਬਾਰੇ ਇਸ ਤਰ੍ਹਾਂ ਸੁਣ ਕੇ ਉਹਨੂੰ ਧੱਕਾ ਤਾਂ ਜ਼ਰੂਰ ਲੱਗਿਆ ਸੀ। ਸਾਰੇ ਰਾਹ ਉਹ ਇਹੀ ਸੋਚਦੀ ਆਈ ਕਿ ਕੋਈ ਵੀ ਇਨਸਾਨ ਹਨਾ ਆਪਣੀ ਜ਼ਿੰਦਗੀ ਦੇ ਵਿੱਚ ਸੋਚਦਾ ਕੀ ਆ ਤੇ ਉਹਦੇ ਨਾਲ ਹੁੰਦਾ ਕੀ ਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਦਾ ਨਾਮ ਸੀ ਬਾਬਾ ਸਿੱਧ ਤੇ ਇਸ ਕਹਾਣੀ ਨੂੰ ਲਿਖਿਆ ਹੈ ਮਿਸਜ ਆਸ਼ਾ ਸਾਕੀ ਜੀ ਨੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।